ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਸਵੇਰ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੱਲ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਗੁਰਦੁਆਰਾ ਦਮਦਮਾ ਸਾਹਿਬ ਦੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ। ਉਸੇ ਵੀਡੀਓ ਨੂੰ ਕੰਟੀਨਿਊ ਕਰਦੇ ਹੋਏ ਵੀਡੀਓ ਦੇ ਸੈਕੰਡ ਪਾਰਟ ਦੇ ਵਿੱਚ ਤੇ ਦੂਜੇ ਦਿਨ ਦੇ ਵਿੱਚ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਵਾਉਣੇ ਆ Gurdwara Likhansar Sahib ਦੇ ਤੇ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੇ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਸ਼ੁਰੂ ਕਰਦੇ ਹਾਂ, Gurdwara Sahib ਦੇ ਦਰਸ਼ਨ ਕਰਦੇ ਹਾਂ ਤੇ ਨਾਲ ਨਾਲ ਇਤਿਹਾਸ ਨਾਲ ਸਾਂਝ ਪਾਉਣੇ।
Gurdwara Likhansar Sahib ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਬਿਲਕੁਲ ਅੱਗੇ ਬਣੀ ਹੋਈ ਇਹ ਇਮਾਰਤ ਆ ਜੀ, ਜਿਸ ਸਥਾਨ ਤੇ Guru Gobind Singh Ji ਨੇ Shri Guru Granth Sahib Ji ਦੀ ਸੰਪੂਰਨਤਾ ਕਰਾਉਣ ਉਪਰੰਤ ਬਚੀਆਂ ਹੋਈਆਂ ਕਲਮਾਂ ਤੇ ਸਿਆਹੀ ਨੂੰ ਇੱਥੇ ਸਰੋਵਰ ਦੇ ਵਿੱਚ ਜਲ ਪ੍ਰਵਾਹ ਕੀਤਾ ਸੀ। ਕੀ ਆ Gurdwara Sahib ਦਾ ਪੂਰਾ ਇਤਿਹਾਸ ਤੇ ਕੀ ਹੈ ਇੱਥੋਂ ਦੀ ਮਾਨਤਾ, ਅੱਗੇ ਵੀਡੀਓ ਦੇ ਵਿੱਚ ਆਪਾਂ ਡਿਟੇਲ 'ਚ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ ਦਰਸ਼ਨ, ਤਾਂ ਵੀਡੀਓ ਦੇ ਨਾਲ ਬਣੇ ਰਹੋ। ਹੁਣ ਗੱਲ ਕਰਦੇ ਹਾਂ ਜੀ Gurdwara Sahib ਦੇ ਸੰਪੂਰਨ ਇਤਿਹਾਸ ਤੇ ਇੱਥੋਂ ਦੀ ਮਾਨਤਾ ਦੀ। Guru Gobind Singh Ji ਜਦੋਂ ਭਾਈ ਮਨੀ ਸਿੰਘ ਤੇ ਸਹਾਇਕ ਲਿਖਾਰੀ ਬਾਬਾ ਦੀਪ ਸਿੰਘ ਜੀ ਪਾਸੋਂ Shri Guru Granth Sahib Ji ਦੀ ਰਚਨਾ ਕਰਵਾ ਰਹੇ ਸੀ, ਤਾਂ Shri Guru Granth ਸਾਹਿਬ ਲਿਖਣ ਦੇ ਵਿੱਚ ਜੋ ਕਲਮਾਂ ਵਰਤੀਆਂ ਗਈਆਂ, ਗੁਰੂ ਸਾਹਿਬ ਵੱਲੋਂ ਉਸ ਕਲਮਾਂ ਨੂੰ ਸਤਿਕਾਰ ਵਜੋਂ ਸਾਂਭ ਕੇ ਰੱਖਿਆ ਗਿਆ ਤੇ Guru Granth Sahib Ji ਦੀ ਸੰਪੂਰਨਤਾ ਹੋਣ ਉਪਰੰਤ ਉਹਨਾਂ ਕਲਮਾਂ ਨੂੰ ਇਸ ਥਾਂ ਤੇ ਸਰੋਵਰ ਦੇ ਵਿੱਚ ਜਲ ਪ੍ਰਵਾਹ ਕੀਤਾ ਗਿਆ ਸੀ, ਜਿੱਥੇ ਅੱਜ ਕੱਲ੍ਹ Gurdwara Likhansar Sahib ਮੌਜੂਦ ਆ ਜੀ। ਤੇ ਹੁਣ ਗੱਲ ਕਰਦੇ ਹਾਂ ਇਸ Gurdwara Sahib ਦੀ ਮਾਨਤਾ ਦੀ। ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਜੋ ਵੀ ਸੰਗਤ ਇਸ ਸਥਾਨ ਦੇ ਉੱਤੇ Gurmukhi ਦੇ 35 ਅੱਖਰ ਲਿਖੂਗੀ, ਉਸ ਨੂੰ ਗਿਆਨ ਦੀ ਪ੍ਰਾਪਤੀ ਹੋਊਗੀ। ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ ਕਿ ਕਿਸ ਤਰ੍ਹਾਂ ਇਸ Gurdwara Sahib ਦੇ ਦਰਸ਼ਨ ਕਰਨ ਆਈ ਸੰਗਤ ਇਸ ਸਥਾਨ ਦੇ ਉੱਤੇ Gurmukhi ਲਿਪੀ ਦੇ ਇਹ 35 ਅੱਖਰ ਲਿਖਦੀ ਹੈਗੀ, ਕਿਉਂਕਿ ਉਹਨਾਂ ਦੀ ਮਾਨਤਾ ਗੀ ਕਿ ਗੁਰੂ ਦੇ ਬਚਨ ਨੇ ਕਿ ਜੋ ਵੀ ਇੱਥੇ 35 ਅੱਖਰੀ ਲਿਖੂਗਾ ਉਸ ਨੂੰ ਗਿਆਨ ਦੀ ਪ੍ਰਾਪਤੀ ਹੋਊਗੀ, ਉਹ ਇਨਸਾਨ ਬੁੱਧੀਮਾਨ ਹੋਊਗਾ। ਤਾਂ ਇਹ ਹੈ ਜੀ ਸਿੱਖ ਸੰਗਤ ਦੀ ਸ਼ਰਧਾ ਤੇ ਗੁਰੂ ਪ੍ਰਤੀ ਉਹਨਾਂ ਦੀ ਆਸਥਾ ਤੇ ਮਾਨਤਾ, ਜਿਸ ਦੇ ਕਰਕੇ ਉਹ ਇੱਥੇ ਜੋ ਵੀ ਸੰਗਤ ਆਉਂਦੀ ਹੈ 35 ਅੱਖਰੀ ਲਿਖਦੀ ਹੈ ਜੀ।
ਤੇ ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆਂਗੇ ਇਸ ਸਥਾਨ ਦੇ ਨਾਲ ਹੀ ਬਣੇ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੇ, ਤੇ ਉਸ ਦੇ ਨਾਲ ਹੀ ਬਣੀ ਹੋਈ ਹੈ ਜੀ ਭਾਈ ਡੱਲੇ ਦੀ ਸਮਾਧ। ਭਾਈ ਡੱਲਾ ਕੌਣ ਸੀ ਤੇ ਉਸ ਦੀ ਸਮਾਧ ਇੱਥੇ ਬਣਨ ਦਾ ਕਾਰਨ ਤੇ ਗੁਰੂ ਜੀ ਨਾਲ ਉਸ ਦਾ ਕੀ ਰਿਸ਼ਤਾ ਸੀ, ਉਸ ਤੇ ਇੱਕ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ। ਤਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਇਹ ਆ ਜਾਂਦੀ ਹੈ ਜੀ ਭਾਈ ਡੱਲੇ ਦੀ ਸਮਾਧ। ਇਸ ਦੇ ਬਾਰੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਇਸ ਦੇ ਇਤਿਹਾਸ ਬਾਰੇ ਤੇ ਭਾਈ ਡੱਲੇ ਬਾਰੇ ਆਪਾਂ ਗੱਲ ਕਰਾਂਗੇ ਤੇ ਤੁਹਾਨੂੰ ਭਾਈ ਡੱਲੇ ਦੀ ਹਵੇਲੀ ਵੀ ਦਿਖਾਵਾਂਗੇ, ਜੋ ਕਿ Gurdwara Sahib ਤੋਂ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਬਣੀ ਹੋਈ ਹੈ ਜੀ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੇ। ਇਹ ਸਾਹਮਣੇ ਸੁੰਦਰ ਇਮਾਰਤ ਬਣੀ ਹੋਈ ਹੈ ਜੀ। ਇਸ Gurdwara Sahib ਦਾ ਇਤਿਹਾਸ ਇਹ ਹੈ ਕਿ ਇੱਥੇ Guru Gobind Singh Ji ਨੇ ਦੀਵਾਨ ਸਜਾਏ ਸੀ ਤੇ ਜਦੋਂ ਦਿੱਲੀ ਤੋਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਸਿੱਖ ਸੰਗਤ ਨਾਲ ਇੱਥੇ ਆਉਂਦੇ ਨੇ ਤਾਂ ਗੁਰੂ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਬਾਰੇ ਪੁੱਛਦੇ ਨੇ, ਤਾਂ ਗੁਰੂ ਜੀ ਸਿੱਖ ਸੰਗਤ ਵੱਲ ਇਸ਼ਾਰਾ ਕਰਕੇ ਉਹਨਾਂ ਨੂੰ ਆਖਦੇ ਨੇ ਕਿ ਇਹੀ ਮੇਰੇ ਪੁੱਤਰ ਨੇ। ਤਾਂ ਇਹ ਸਥਾਨ ਦਾ ਇਤਿਹਾਸ ਆ ਜੀ। ਕਰਵਾਉਣੇ ਆ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਮੰਜੀ ਸਾਹਿਬ ਤੇ, ਜੋ ਕਿ ਪਾਤਸ਼ਾਹੀ ਨੌਵੀਂ ਜੀ ਤੇ ਦਸਵੀਂ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ। ਇਹ ਸਥਾਨ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਗੁਰਦੁਆਰਾ ਮਾਤਾ ਸਾਹਿਬ ਕੌਰ ਤੇ ਸੁੰਦਰ ਕੌਰ ਦੇ ਨਾਲ ਹੀ ਆ ਜਾਂਦਾ ਗਾ। ਕਰਵਾਉਣੇ ਆ ਤੁਹਾਨੂੰ ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਤੇ ਫਿਰ ਇੱਥੋਂ ਦਾ ਇਤਿਹਾਸ ਵੀ ਦੱਸਦੇ ਹਾਂ ਜੀ।
ਇਸ ਸਥਾਨ ਦਾ ਇਤਿਹਾਸ ਇਹ ਹੈ ਕਿ ਇਸ ਸਥਾਨ ਦੇ ਉੱਤੇ ਸਰੋਵਰ ਦਾ ਨਿਰਮਾਣ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਰਵਾਇਆ ਸੀ ਤੇ ਜਦੋਂ Guru Gobind Singh Ji ਇੱਥੇ ਆਏ ਸੀ ਤਾਂ ਉਹਨਾਂ ਨੇ ਮੁੜ ਤੋਂ ਇਸ ਸਰੋਵਰ ਦਾ ਜੋ ਸਾਫ਼ ਸਫਾਈ ਦਾ ਕੰਮ ਸੀ ਉਹ ਕਰਵਾਇਆ ਸੀ। ਜਿਸ ਸਥਾਨ 'ਤੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਤੇ ਪਾਤਸ਼ਾਹੀ ਦਸਵੀਂ ਜੀ ਦੀ ਯਾਦ ਦੇ ਵਿੱਚ ਸੁਸ਼ੋਭਿਤ ਆ ਜੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।